ਇਹ ਦੇਖੋ, ਸਾਡੇ ਪਿੰਡ ਵਾਲੀਬਾਲ ਦੀ ਟੀਮ ਹੈ ਜਿਹੜੀ, ਇਹ ਮੈਚ ਘੱਟ ਤੇ ਮਨੋਰੰਜਨ ਜ਼ਿਆਦਾ ਕਰਦੀ ਹੋਈ। ਤੁਹਾਨੂੰ ਦਿਖਾਉਂਦੇ ਹਾਂ, ਸਾਰੇ ਖਿਡਾਰੀਆਂ ਬਾਰੇ ਜਾਣਕਾਰੀ ਦਵਾਂਗੇ, ਕਿਹੜਾ ਕਿਵੇਂ ਖੇਡਦਾ। ਇਹ ਸਾਡੇ ਖਿਡਾਰੀ ਨਹੀਂ, ਸਾਡੇ ਇੰਜੋਇਮੈਂਟ ਆ। ਦੇਖੋ, ਇਹ ਚੱਕੋ, ਇਹ ਸਾਡੇ ਜਿਹੜੇ ਸਰਵਿਸਮੈਨ ਨੇ, ਆਪਦੇ ਪਾਲੇ 'ਚ ਹੀ ਸਰਵਿਸ ਕਰਦੇ ਨੇ। ਹਾਂ, ਬੜੀ ਦੂਰੋਂ ਦੂਰੋਂ ਸੱਦੇ ਹੋਏ ਨੇ ਖਿਡਾਰੀ। ਹਾਂ, ਚੱਕੋ। ਇਹ ਤੁਹਾਨੂੰ ਦੱਸਿਆ ਕਿ ਵਾਲੀਬਾਲ ਦੀ ਟੀਮ ਘੱਟ, ਮਨੋਰੰਜਨ ਟੀਮ ਜ਼ਿਆਦਾ। ਜੇ ਕਿਸੇ ਬੰਦੇ ਦਾ ਖੂਨ ਨਹੀਂ ਵੱਧਦਾ ਤਾਂ ਉਹ ਅੱਧਾ ਘੰਟਾ ਸਾਡੀ ਟੀਮ ਵੱਲ ਆ ਜੇ, ਇੱਥੇ ਟੀਮ ਤੇ ਆ ਕੇ ਦੇਖ ਸਕਦਾ। ਦੇਖੋ, ਦੇਖੋ, ਹਾਂ, ਹਾਂ, ਤੂੰ ਪਿੱਛੇ ਰਹਿ, ਪਿੱਛੋਂ ਹੀ ਧੱਕੇ ਮਾਰਨੇ ਨੇ। ਦੇਖੋ, ਦੇਖੋ, ਆਹ ਦੇਖੋ। ਹਜੇ ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਅੰਪਾਇਰ ਵੀ ਸੁਸਤ ਨੇ। ਚੱਕ ਲੈ, ਫੜ ਲਓ ਪੂਛ।
ਕੈਮਰਾ ਔਨ ਕੀਤਾ।
ਸਾਡੇ ਅੰਪਾਇਰ ਤੇ ਸਾਡੇ ਖਿਡਾਰੀ। ਚੱਕ, ਮੁੰਡੇ ਵਿੱਚ ਆ ਬਹੁਤ ਸੋਹਣਾ ਖੇਡਦੇ ਨੇ। ਆ ਚੱਕੋ, ਆ ਚੱਕੋ। ਆਹ ਚੱਕ, ਵਾਲੀਆਂ ਵੇਖੋ, ਵਾਲੀਆਂ। ਮੁੰਡੇ ਕੱਦ ਮੇਰੇ ਵਾਂਗੂ ਬਹੁਤ ਲੰਮਾ, ਵਾਲੀਆਂ ਬਹੁਤ ਮਾਰਦੇ ਨੇ ਮੁੰਡੇ।
ਉਹ ਅੱਗੇ ਬਾਲੀ ਬਣਾਈ ਗਏ।
ਇਹ ਆ ਵਾਲੀ ਗਈ ਜੀ। ਉਹ ਤੁਹਾਡੀ ਭੈਣ ਦੀ। ਇਹ ਨੈੱਟ ਨੁੱਟ ਟੱਚ ਜਿਹਦੇ ਵੀ ਚੱਲੀ ਜਾਂਦਾ ਹੁੰਦਾ ਮੈਚ।
ਓਏ ਬਾਲੀਆਂ ਟੱਚ ਹੋਇਆ ਨਹੀਂ ਰੱਖਿਆ ਕਰੋ। ਮੇਰਾ ਜੱਫੀ ਪਾ ਗਿਆ ਸੀ ਨੈੱਟ ਨਾਲ।
ਚੱਕ, ਸ਼ਾਬਾਸ਼, ਨੈੱਟ ਟੱਚ ਆ ਵੀਰੇ।
ਕੀ ਨੈੱਟ ਟੱਚ ਹੋਇਆ?
ਸਾਡਾ ਵੀਰੇ ਥਰਡ ਅੰਪਾਇਰ ਵੀ ਚੱਲਦਾ ਪਿਆ ਨਾਲ। ਹਾਂ, ਇਹ out, out. Enjoy, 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 enjoy. Umpire ਕੀ ਬੋਲ ਰਿਹਾ? ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਸਾਡੀ ਟੀਮ ਹੈ ਜੀ, ਇੰਜੋਇਮੈਂਟ ਟੀਮ, ਮਸਤੀ ਟੀਮ। ਪੂਰਾ ਫੁੱਲ ਇੰਜੋਏ ਦੇ ਰਹੀ ਹੈ ਟੀਮ। ਸਾਡੇ ਦਰਸ਼ਕ ਵੀ ਪੂਰੇ ਖੁਸ਼ ਨੇ। ਆਪਾਂ ਦਰਸ਼ਕਾਂ ਦਾ ਵਿਊ ਲੈਂਦੇ ਆਂ, ਦਰਸ਼ਕਾਂ ਦਾ ਵੀ।
ਇਹਨਾਂ ਦਾ ਜਾਲ ਛੋਟਾ ਹੈ।
ਹਾਂਜੀ ਸਰ, ਤੁਸੀਂ ਇਹ ਟੀਮਾਂ ਬਾਰੇ ਕੀ ਚਾਨਣਾ ਪਾਓਗੇ?
ਟੀਮਾਂ ਬਹੁਤ ਵਧੀਆ ਨੇ ਵੀਰੇ।
ਕਿੰਨਾ ਕੁ ਇੰਜੋਏ ਮਿਲ ਰਿਹਾ ਤੁਹਾਨੂੰ?
ਮੈਂ ਕਿਹਾ ਪੂਰਾ ਇੰਜੋਏ।
ਹਾਂਜੀ, ਤੁਸੀਂ ਖਾਲਸਾ ਜੀ?
ਇਹ ਤਾਂ ਮੈਂ ਨਜ਼ਾਰੇ ਆ ਰਹੇ ਨੇ।
ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ।
ਨਜ਼ਾਰੇ ਆਈ ਜਾਂਦੇ ਨੇ। ਹਾਂਜੀ, ਤੁਸੀਂ ਪਤਵੰਤੇ ਸੱਜਣੋ, ਕਿਵੇਂ ਦਾ ਇੰਜੋਇਮੈਂਟ ਕਰ ਰਹੇ ਹੋ ਤੁਸੀਂ?
ਵਧੀਆ ਕਰ ਰਹੇ ਨੇ।
ਅੱਛਾ, ਲਓ ਜੀ, ਚੋਟੀ ਦੇ ਖਿਡਾਰੀ ਪਹੁੰਚੇ ਹੋਏ ਨੇ। ਬਹੁਤ ਇੰਟਰਨੈਸ਼ਨਲ ਲੈਵਲ ਦੀਆਂ ਟੀਮਾਂ ਨੇ। ਹਾਂ, ਜਿਹੜੇ ਇਹ ਇੰਟਰਨੈਸ਼ਨਲ, ਇਹ ਜਿਹੜੀਆਂ ਇੰਟਰਨੈਸ਼ਨਲ ਦੀਆਂ ਟੀਮਾਂ ਨੇ ਨਾ, ਇਹ ਪਬਜੀ ਵਾਲੀਆਂ ਨੇ। ਇਹ ਪਹਿਲੇ ਦਿਨਾਂ 'ਚ ਵਾਲੀਬਾਲ 'ਚ ਫਸੇ ਨੇ।
ਕਿਵੇਂ ਵੀਰੇ?
ਉਹ ਹਾਂਜੀ, ਤੁਸੀਂ ਕੀ ਚਾਨਣਾ ਪਾ ਰਹੇ ਹੋ? ਵੀਰੇ, ਮੈਂ ਬਾਹਰ ਹਾਂ, ਮੈਂ ਤੁਹਾਡੇ ਬੰਦੇ ਨੂੰ ਨਹੀਂ ਬੁਲਾ ਰਿਹਾ, ਮੈਂ ਦਰਸ਼ਕਾਂ ਦਾ ਵਿਊ ਲੈ ਰਿਹਾ। ਚੱਕੋ ਜੀ। ਹਾਂ ਸਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਟੀਮਾਂ ਬਾਰੇ? ਤੇ ਸੱਜਣ ਸਾਡੇ ਦਰਸ਼ਕ ਆਏ ਹੋਏ ਨੇ, ਉਹਨਾਂ ਦਾ ਪੂਰਾ ਮਨੋਰੰਜਨ ਹੋ ਰਿਹਾ ਟੀਮਾਂ ਵੱਲੋਂ। ਲਓ ਜੀ, ਲਓ ਜੀ ਮੁੰਡਿਓ, ਆਹ ਦੇਖੋ ਬਾਲਾਂ ਦੇ ਬਾਲਾਂ ਤੁਹਾਡੀ ਨੂੰ। ਆ ਗਏ ਜੀ ਉਹ।
ਠੀਕ ਹੈ, ਠੀਕ ਹੈ। ਚੱਲ।
ਗਾਲ ਨਾ ਕੱਢੋ।
ਓ ਚਾਚਾ, ਬੰਦ ਕਰ ਲਾ, ਰਾਤ ਨੂੰ ਸੌਂ ਲੈਣ ਦੇ।
ਇਹ ਸੌਣ ਥੋੜ੍ਹੀ ਦੇਣਾ ਆਪਾਂ ਕਿਸੇ ਨੂੰ।
6-3। ਉਹ 6 ਕਿੰਨਾ ਓਏ? ਕਾਹਦੇ ਨਾਲ?
ਆਹ ਵੇਖੋ, ਲੈ ਖਿਡਾਰੀਆਂ ਨੂੰ ਨੰਬਰਾਂ ਬਾਰੇ ਨਹੀਂ ਪਤਾ। ਬਾਲੀਆਂ ਬੜੀਆਂ ਸੋਹਣੀਆਂ ਪੈਂਦੀਆਂ ਨੇ, ਨੈੱਟ ਝੜਦੀਆਂ ਨੇ। ਚੱਕੋ ਜੀ, ਇਹ ਕਿਹੜਾ ਸੱਜਣ ਬਾਲੀ ਮਾਰ ਰਿਹਾ ਉਧਰੋਂ ਸਰਵਿਸ, ਦੇਖਦੇ ਆਂ ਕਿੱਥੋਂ ਤੱਕ ਪਹੁੰਚਦੀ ਹੈ। ਆਹ ਲਓ ਜੀ, ਆਹ ਚੱਕੋ ਜੀ, ਆਹ ਚੱਕੋ ਜੀ। ਉਹ ਮੁੰਡਾ ਚਿੱਟੀ ਟੀ-ਸ਼ਰਟ ਨਾਲ ਥੋੜ੍ਹਾ ਜ਼ਿਆਦਾ ਹੀ ਅੱਜ ਹਾਈਪਰ ਹੋ ਕੇ ਚੱਲਦਾ ਪਿਆ। ਆਹ ਚੱਕੋ ਜੀ, ਆਹ ਚੱਕੋ ਮੁੰਡੇ। ਵੈਰੀ ਗੁੱਡ, ਮੋੜ ਦੀ, ਮੋੜ ਦੀ।
ਤੂੰ ਹੱਥ ਹਰੇਕ ਬਾਲ ਤੇ ਕੱਢੀ ਜਾਂਦਾ। ਹੈਵਨ, ਓਏ ਤੂੰ ਇੱਥੇ ਕਿਉਂ ਆਈ ਜਾਂਦਾ?
ਲੜ ਪਏ, ਲੜ ਪਏ, ਗਰਾਊਂਡ 'ਚ ਲੜ ਪਏ, ਲੜ ਪਏ।
ਖਰਾਬ ਕਰਤੀ ਜਦੋਂ।
ਲੈ, ਖਿਡਾਰੀਆਂ ਨੂੰ ਇਹ ਨਹੀਂ ਪਤਾ ਸਰਵਿਸ ਕਿਹਦੀ ਹੈ।
5-6।
ਸਾਡੇ ਹੈਂ, ਲੋ ਖਿਡਾਰੀ ਸਾਡੇ ਜਿਵੇਂ ਅਰਦਾਸ 'ਚ ਖੜੇ ਹੁੰਦੇ ਨੇ।
ਓ ਮੈਂ ਕੀ ਕਿਹਾ ਤੁਹਾਨੂੰ ਯਾਰ?
ਲੜ ਪਏ, ਲੜ ਪਏ, ਲੜ ਪਏ, ਹੁਣ ਸਿਰ ਪਾਟਣਗੇ। ਓ ਲਓ ਜੀ, ਆਊਟ, ਆਊਟ, ਆਊਟ! ਗਈ ਸੀ ਗੇਂਦ, ਬਚ ਗਈ, ਬਚ ਗਈ, ਬਚ ਗਈ, ਬਚ ਗਈ, ਬਚ ਗਈ। ਓ ਚੱਕੋ ਜੀ, ਇੰਟਰਨੈਸ਼ਨਲ ਖਿਡਾਰੀ PUBG ਦੇ। ਗਾਲਾਂ ਨਾ ਕੱਢੋ ਪਤਵੰਤੇ ਸੱਜਣੋ, ਫੇਰ ਨਾ ਕਿਹੋ।
ਬਾਲ
ਓ ਤੁਹਾਡੀ ਭੈਣ ਦੀ, ਬਚ ਗਈ, ਬਚ ਗਈ, ਬਚ ਗਈ, ਬਚ ਗਈ। ਅਰਪਣ, ਵੈਰੀ ਗੁੱਡ।
ਤੁਹਾਡੇ 7-7 ਵਜੇ।
ਸ਼ਾਬਾਸ਼। ਹੱਲਾਸ਼ੇਰੀ ਦਿਆ ਕਰੋ ਅਗਲੇ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਆ ਚੱਕੋ ਜੀ, ਨਵੇਂ ਮੁੰਡੇ ਨੇ ਸਰਵਿਸ ਕੀਤੀ, ਦੇਖਦੇ ਹਾਂ ਕੀ ਰੰਗ ਲਾਉਂਦਾ ਹੈ। ਲਓ ਜੀ, ਮੁੰਡੇ ਨੇ ਅੱਗੋਂ ਬਾਲ ਰੋਕੀ ਤੇ ਚੱਲ ਪਿਆ ਜੀ ਮੈਚ। ਲਓ ਬਈ ਮਿੱਤਰੋ, ਵਾਲੀ ਮਾਰੀ, ਪਿੱਛੇ ਖਿਡਾਰੀ, ਇੱਕ ਨੇ ਚੱਕੀ, ਦੋ ਨੇ ਚੱਕੀ, ਤੀਜੇ ਨੇ ਗਰਾਊਂਡ ਦੇ, ਉਹ ਨੈਟ ਟੱਚ। ਲਓ ਜੀ, ਦੂਜੇ ਪਾਸੇ ਸਰਵਿਸ ਚੇਂਜ। ਉਹ ਚੱਕੋ ਜੀ, ਮੈਚ ਆਊਟ। ਚੇਂਜਾਂ ਚੇਂਜਾਂ ਹੋਈ ਜਾਂਦੀਆਂ ਪਈਆਂ ਜੇ, ਚੇਂਜਾਂ ਚੇਂਜਾਂ। ਲਓ ਜੀ, ਸਾਡੇ ਸਕੋਰਾਂ ਪਿੱਛੇ ਮੈਚ ਫਸ ਗਿਆ। ਇਹ ਸਕੋਰ ਕਈ ਕੋਈ, ਓ ਹੋ ਹੋ ਹੋ, ਓ ਚੱਕੋ ਜੀ, ਖਿਡਾਰੀ ਸਾਡੇ ਇੰਨੇ ਜ਼ਬਰਦਸਤ ਖਿਡਾਰੀ, ਜਿਨ੍ਹਾਂ ਦਾ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ। ਪੂਰਾ ਇੰਜੋਏ ਕਰ ਰਹੇ ਨੇ, ਦਰਸ਼ਕ ਵੀ ਪੂਰੇ ਖੁਸ਼ ਨੇ। ਜਿਨ੍ਹਾਂ ਨੇ ਰੋਟੀਆਂ ਖਾਣੀਆਂ ਸੀ, ਉਹਨਾਂ ਦੋ ਦੋ ਵੱਧ ਖਾਣਗੇ ਤੇ ਜਿਨ੍ਹਾਂ ਨੇ ਖਾਧੀ ਉਹ ਜਾ ਕੇ ਦੁਬਾਰਾ ਫੇਰ ਖਾਣਗੇ, ਕਿਉਂਕਿ ਇੰਜੋਏ ਮਸਤੀ ਇੰਨੀ ਹੋ ਰਹੀ ਹੈ। ਓ ਵੈਰੀ ਗੁੱਡ, ਇਹ ਖਿਡਾਰੀ ਬਹੁਤ ਜ਼ਬਰਦਸਤ ਖੇਡਿਆ। ਹਾਂ, ਛਾ ਗਈ ਟੀਮ ਆ ਦੋਨੇ ਛਾ ਗਈਆਂ। ਇਹ ਮੁੰਡਾ ਆਇਆ ਰਾਜਸਥਾਨ ਤੋਂ ਖੇਡਣ। ਇਹ ਟੀਮ ਦੇ ਵਿੱਚ ਖਿਡਾਰੀ ਕਹਿ ਰਹੇ ਨੇ ਕਿ ਸਾਡੇ ਕੋਲ ਇੱਕ ਬਾਲ ਨਹੀਂ ਆਈ ਜਦੋਂ ਮੈਚ ਚੱਲਦਾ ਪਿਆ। ਲਓ ਜੀ, ਲੈ ਜੀ, ਇਹ ਖਿਡਾਰੀ ਨੂੰ ਆਪਦਾ ਡਰ ਏ ਕਿਤੇ ਗੇਂਦ ਮੇਰੇ ਪਰਨੇ ਤੇ ਨਾ ਆ ਕੇ ਵੱਜੇ, ਤੇ ਪਰਨਾ ਕਹਿੰਦਾ ਮੈਂ ਘਰੋਂ ਢਿੱਲਾ ਬੰਨ੍ਹ ਕੇ ਆਇਆ ਸੀ। ਲਓ ਜੀ, ਉਹ ਗੇਂਦ ਆ ਗਈ ਏ। ਓਏ, ਓਏ, ਅੱਛਾ, ਬਹੁਤ ਹੀ ਬਾਲ ਮੇਰਾ ਮਤਲਬ ਕੈਮਰਾਮੈਨ ਦਾ ਮੋਹ ਕਰਦੀ ਪਈ ਏ। ਲਓ ਜੀ ਮੁੰਡਿਓ, ਮੈਚ ਜਮਾਂ ਲਵੇ ਲੱਗਾ ਪਿਆ। ਓ ਚੱਕ, ਮੁੰਡਾ ਬਹੁਤ ਸੋਹਣਾ ਖੇਡਦਾ, ਪਰ ਕੀ ਕਰੀਏ, ਧੂੰਆਂ ਅੱਖਾਂ 'ਚ ਪੈਂਦਾ।
ਓ ਖੇਡਦਾ ਪਿਆ, ਖੇਡ ਲੈਣ ਦੇ ਯਾਰ, ਮਸਾਂ ਖੇਡਣ ਲੱਗਾ ਵਾ ਅੱਜ।
ਲਓ ਜੀ ਲਓ। ਲਾਈਵ ਨਹੀਂ ਕਰਿਆ ਦੂਜੀ ਥਾਂ। ਹੁੰਦਾ ਐ ਹੁੰਦਾ। ਲਓ ਜੀ ਲਓ, ਓ ਚੱਕੋ ਜੀ, ਇਹ ਟੀਮ ਜਿੱਤਣ ਦੇ ਕਗਾਰ ਤੇ ਪਹੁੰਚੀ ਖੜੀ ਹੈ, ਬਸ ਇੱਕ ਪੌੜੀ ਰਹਿ ਗਈ ਹੈ। ਚੇਂਜਾਂ ਚ ਆਊਟ ਹੋ ਗਈ ਜੇ। ਓ ਚੱਕੋ ਜੀ, ਇਹ ਥਾਈਲੈਂਡ ਦੀ ਟੀਮ ਹੁਣ ਵਿਨਰ ਹੋ ਰਹੀ ਹੈ। ਕਾਜ਼ਕਿਸਤਾਨ ਦੀ ਟੀਮ ਹੈ ਜਿਹੜੀ, ਉਹ ਹੁਣ ਮੈਨੂੰ ਲੱਗਦਾ ਆਪਦੇ ਘਰ ਨੂੰ ਫਲਾਈਟ ਫੜ ਲੇਗੀ। ਤੇ ਟਾਈਮ ਹੀ ਥੋੜ੍ਹਾ ਰਹਿ ਗਿਆ ਏ। ਇਹਨਾਂ ਦੀ 9:45 ਤੇ ਫਲਾਈਟ ਹੋਣੀ ਹੈ ਜਿਹੜੀ। ਲਓ ਜੀ, ਇਹਨਾਂ ਦੀ ਫਲਾਈਟ ਹੋ ਗਈ ਕੈਂਸਲ, ਇਹ ਚੱਲੇ ਆਪਦੇ ਘਰ ਨੂੰ। ਤੇ ਹੁਣ ਆਪਾਂ ਮਿਲਦੇ ਆਂ ਅਗਲੀ ਟੀਮ ਦੇ ਨਾਲ। ਇਹ ਹੁਣ ਆਪਾਂ ਇਹਨਾਂ, ਹਾਂਜੀ, ਕਿਵੇਂ ਰਿਹਾ ਤੁਹਾਡਾ ਮੈਚ? ਓਕੇ, ਹਾਂ ਲਓ ਵੀ, ਜਿੱਤ ਕੇ ਟੀਮ ਭੰਗੜਾ ਪਾ ਰਹੀ ਹੈ। ਇੱਕ ਬੰਦਾ ਬਾਹਲਾ ਮੱਚਿਆ ਪਿਆ, ਉਹਦੇ ਆਪਾਂ ਇੰਟਰਵਿਊ ਲੈਣਾ। ਕਿਵੇਂ ਰਿਹਾ ਜੀ ਤੁਹਾਡਾ ਮੈਚ?
ਵਧੀਆ, ਵਧੀਆ।
ਓ ਚੱਕ। ਹਾਂਜੀ, ਤੁਹਾਡਾ ਕੀ ਰਿਹਾ ਵਿਚਾਰ, ਕੀ ਕਹਿਣਾ ਚਾਹੋਗੇ? ਓਏ ਗੁੱਡ। ਤੁਸੀਂ ਕਿਵੇਂ ਰਹੇ ਜੀ? ਤੁਹਾਡੀ ਟੀਮ ਜਿੱਤੀ ਹੈ, ਕੀ ਕਹਿਣਾ ਚਾਹੋਗੇ? ਓਕੇ, ਕੋਚ ਸਾਹਿਬ ਨਾਲ ਗੱਲ ਕਰਦੇ ਆ, ਪਰ ਇਹ ਨਹੀਂ ਪਤਾ ਪਾਰਾ ਵਧਿਆ ਹੋਵੇ ਕੋਚ ਸਾਹਿਬ ਦਾ। ਅੱਛਾ, ਓਹੋ।